ਅਸਲਾਮੁਅਲੈਕਮ ਮੈਮ ਇਮਿਤ ਕਾਨੀਆ ਤੁਸੀਂ ਠੀਕ ਠਾਕ ਹੈਂ ਜੀ ਤੇ ਨਾਲ ਦੇ ਚਾਦੀ ਕਲਾਜ ਹੋਵਗੇ ਫਿਰ ਉਹ ਅਜਦੀ ਕਥਾ ਦੇ ਵਿੱਚ ਸੰਤ ਸਿੰਘ ਮਸਕੀਨ ਜੀ ਦੱਸਦੇ ਪਏ ਨੇ ਕਿ ਦੁਨੀਆ ਦੇ ਉੱਤੇ ਸਭ ਨਾਲ ਪਹਿਲਾਂ ਮਨੁੱਖ ਜਾਂ ਪਹਿਲਾ ਇਨਸਾਨ ਕੌਣ ਆਇਆ ਸੀ ਬਹੁਤ ਵਧੀਆ ਕਥਾ ਪਹਿਲਾਂ ਆਪਾਂ ਚੱਲ ਕੇ ਦੇਖ ਲੈਨੇ ਕਥਾ ਤੇ ਉਸ ਤੋਂ ਬਾਅਦ ਕਰਨੇ ਇਸ ਤੇ ਗੱਲ ਬਾਤ ਤੇ ਕਥਾ ਸ਼ੁਰੂ ਕਰਨ ਤੋਂ ਪਹਿਲੇ ਸਾਰੇ ਵੀਰਾਂ ਭਾਵਾਂ ਗ੍ਰੰਤੀ ਹੈਗੇ ਸਾਡੇ ਚੈਨਲ ਲਾਈਕ ਸਬਸਕ੍ਰਾਈਬ ਤੇ ਸ਼ੇਅਰ ਕਰਦੇ ਤਾਂ ਪਛਾਣਨੇ ਆਂਦੀ ਕਥਾ ਗੁਰੂ ਹੋਈਏ ਉਹ ਇੱਕ ਗੁਰੂ ਹੈ चलो ये प्रश्न पैदा करिए खड़ा करिए आप ही धार्मिक मंदिर धार्मिक ग्रंथ और धार्मिक रहबरी पुरुषों का इतिहास कोई बहुत लंबा नहीं है पांच हजार साल पहले श्री राम नहीं सन साढ़े तीन हजार साल पहले श्री कृष्ण नहीं सन ढाई हजार साल पहले महात्मा बुद्ध नहीं सी। और ढाई हजार साल पहले स्वामी महावीर भी नहीं सी। दो हजार साल पहले ईसा भी नहीं सी। गालबन पौने चौदह सौ साल पहले मोहम्मद साहब भी नहीं सन सवा पांच सौ साल पहले गुरु नानक देव जी महाराज भी नहीं सन इस रूप नहीं सन ये इतिहास कोई बहुत लंबा नहीं है तीन हजार साल पहले सनातनी मंदिर नहीं सन बिल्कुल नहीं सन दो हजार साल पहले बौद्ध मठ नहीं सन महात्मा बुद्ध तो पांच सौ साल बाद मठा का सिलसिला शुरू होया और गालबन अठारह सौ साल पहले साढ़े अठारह सौ साल पहले ये चर्च नहीं सन ये भी मैं कर दें तेरह सौ साल पहले मस्जिदा नहीं सन बिल्कुल नहीं सन पौने पांच सौ साल पहले गुरुद्वारे नहीं सन बिल्कुल नहीं सन एक भी नहीं और मैं अर्ज करा हजार साल पहले वेद नहीं सन बिल्कुल नहीं सन साढ़े तीन हजार साल पहले गीता नहीं सी उकी नहीं सी। दो हजार साल पहले धम पद महात्मा बुद्ध का ग्रंथ नहीं सी महात्मा बुद्ध तो पांच सौ साल बाद लिखा गया लंका बोध भिक्षु कट्ठे हुए ਸਾਰਿਆਂ ਨੇ ਫੈਸਲਾ ਕੀਤਾ ਕਿ ਮਹਾਤਮਾ ਬੁੱਧਾ ਜੋ ਉਪਦੇਸ਼ ਤੇ ਸੰਦੇਸ਼ ਜੋ ਬੋਲ ਸੰਨ ਉਹ ਤੇ ਖੁੰਦੇ ਜਾ ਰਹੇ ਨੇ ਬੁਲਦੇ ਜਾ ਰਹੇ ਸੀ ਪਰ ਕਿਦਰੇ ਐਸਾ ਨਾ ਹੋਵੇ ਸਚਾਈ ਬੁਲਦੇ ਜਾਈਏ ਤੇ ਕੁਝ ਐਵੇਂ ਖਾਮਾ ਖਾ ਹੋਰ ਵਿੱਚ ਜੁੜ ਜਾਏ ਤੋਂ ਲਿਖਤੀ ਰੂਪ ਲਈਏ ਤੋਂ ਧੰਪਦ ਲੰਕਾ ਦੇਚ ਲਿਖਿਆ ਗਿਆ শ্রীলੰਕਾ ਦੇਚ ਬੋਧ ਬਿਕਸ਼ੂ ਇਕੱਠੇ ਹੋ ਕੇ उन्होंने लिखे महात्मा बुद्ध तो 500 साल बाद 2000 साल पहले धमपद नहीं पंद्रह 1500 साल पहले बाइबल नहीं ईसा तो 500 साल बाद लिखी गई है ईसा ने नहीं लिखी और इसे तरीके गालबन 1300 ਸਾਲ ਪਹਿਲੇ ਕੁਰਾਨ ਸ਼ਰੀਫ ਨਹੀਂ ਸੀ ਉੱਕੀ ਨਹੀਂ ਸੀ 460 ਸਾਲ ਪਹਿਲੇ ਗਲਬਨ ਧਨ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦਾ ਇਹ ਰੂਪ ਨਹੀਂ ਸੀ ਜੋ ਅਸੀਂ ਅੱਜ ਦਰਸ਼ਨ ਕਰਦੇ ਆਂ ਤੇ ਦੇਖਦੇ ਆਂ ਤੇ ਨਹੀਂ ਸੀ ਬਿਲਕੁਲ ਨਹੀਂ ਸੀ ਤਾਂ ਫਿਰ ਹੁਣ ਮੰਨ ਲਈਏ ਕਿ ਧਰਮ ਦਾ ਇਤਿਹਾਸ ਤੇ ਕੋਈ ਬਹੁਤ ਪੁਰਾਣਾ ਨਹੀਂ ਵੱਤ ਵੱਦ 5000 ਸਾਲ ਪਹਿਲੇ ਕਿ ਵੇਦ ਜਿ세 ਕਹਿੰਦੇ ਨੇ ਹਿੰਦੂ ਵੇਦ ਸਭ ਤੋਂ ਪੁਰਾਣੇ ਨੇ ਭਾਰਤ ਦੇ ਵਿੱਚ ਸਿੱਖ ਕਹਿ ਸਕਦੇ ਨੇ ਧੰਨ ਗੁਰੂ ਗ੍ਰੰਥ ਸਾਹਿਬ ਜੀ ਸਭ ਤੋਂ ਨਵੇਂ ਨੇ ਜਿ세 ਮਿਡਲ ਈਸਟ ਦੇ ਵਿੱਚ ਕਿਹਾ ਜਾਂਦਾ ਹੈ ਯਹੂਦੀ ਧਰਮ ਸਭ ਤੋਂ ਪੁਰਾਣਾ ਧਰਮ ਹੈ और बड़े माण न आख्या जाता है इस्लाम नवा धर्म है अखीरला धर्म है नवा है यूदिया इस गल माण असी घट तो घट तीन हजार साल पुराने आदि धर्म है पुराना है तालमूद पुरानी है सब तो पहले पर मुसलमान नहीं सब तो आखिरी पैगंबर मोहम्मद साहब किताब, कुरान शरीफ सब तो नवा धर्म इस्लाम हिंदुस्तान सनातन दे अखरी अर्थ ने पुराना, सनातन मत पुराना मत सनातन दे अखरी अर्थ यही ने कुछ भी नहीं है, सनातन पुराना, पुराना आदि ਸਭ ਤੋਂ ਪੁਰਾਣਾ ਮਤ ਧਰਮ ਸਨਾਤਨ ਹਿੰਦੂ ਮਤ ਮਾਣ ਨਾਲ ਕਹਿੰਦੇ ਨੇ ਵੇਦ 5000 ਸਾਲ ਪੁਰਾਣੇ ਨੇ ਸਿੱਖ ਕਹਿੰਦੇ ਨੇ ਸਭ ਤੋਂ ਨਵਾਂ ਧਰਮ ਗੁਰਮਤ ਸਿੱਖ ਮਤ ਇਹ ਆਪਣੇ ਇਸ ਢੰਗ ਦੇ ਕਹਿਣਾ ਤੇ ਚਲੋ 3000 ਸਾਲ ਦਾ ਦਾਵਾ ਤੇ 5000 ਸਾਲ ਦਾ ਦਾਵਾ ਮੰਨ ਲਈਏ ਤੋਂ 5000 ਸਾਲ ਪਿੱਛੇ ਧਰਮ ਨਹੀਂ ਸੀ ਫਿਰ ਕੋਈ ਰੱਬ ਦੀ ਹੋਂਦ ਨਹੀਂ ਸੀ ਕੋਈ ਭਗਤ ਨਹੀਂ ਸਨ ਕਿਉਂਕਿ ਵੇਦ ਤੇ ਹੈ ਨਹੀਂ ਸਨ ਧੰਮ ਪਦ ਵੀ ਨਹੀਂ ਸੀ ਗੀਤਾ ਵੀ ਨਹੀਂ ਸੀ ਬਾਈਬਲ ਵੀ ਨਹੀਂ ਸੀ ਕੁਰਾਨ ਸ਼ਰੀਫ ਵੀ ਨਹੀਂ ਸੀ ਅੰਜੀਲ ਵੀ ਨਹੀਂ ਸੀ ਤਾਲਮੂਦ ਵੀ ਨਹੀਂ ਸੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੀ ਰੂਪ ਰੇਖਾ ਵੀ ਨਹੀਂ ਸੀ ਗੁਰਦੁਆਰੇ ਵੀ ਨਹੀਂ ਸਨ ਮਸਜਿਦਾਂ ਵੀ ਨਹੀਂ ਸਨ ਚਰਚ ਵੀ ਨਹੀਂ ਸਨ ਬੋਧ ਮਠ ਵੀ ਨਹੀਂ ਸਨ ਜੈਨ ਮੰਦਰ ਵੀ ਨਹੀਂ ਸਨ ਸਨਤ ਨਿ ਮੰਦਰ ਵੀ ਨਹੀਂ ਸਨ ਇਹ ਇਤਿਹਾਸ ਕੋਈ ਬਹੁਤ ਪੁਰਾਣਾ ਨਹੀਂ ਹੈ ਮੈਂ ਜਦ ਆਪਣੇ ਢੰਗ ਨਾਲ ਇਸ ਨੂੰ வாਚਣ ਦੀ ਤੇ ਖੋਜਣ ਦੀ ਕੋਸ਼ਿਸ਼ ਕੀਤੀ ਹੈਰਾਨ ਇੱਕੋ ਦਿਨ ਕਿਦਰੇ خیال ਪੈਦਾ ਹੋਇਆ ਕਿ ਪਹਿਲਾ ਭਗਤ ਜ਼ਮੀਨ ਤੇ ਕੌਣ ਹੋਵੇਗਾ ਐਵੇਂ ਖਿਆਲ ਤੋ ਇਸ ਖਿਆਲ ਨੇ ਮੈਨੂੰ ਇਤਨਾ ਹੈਰਾਨ ਕਰ ਦਿੱਤਾ ਧਰਮ ਕੇ ਇਤਿਹਾਸ 5000 ਸਾਲ ਤੋ ਤੇ ਕੋਈ ਪੁਰਾਣਾ ਹੈ ਹੀ ਨਹੀਂ ਹੈ ਹੀ ਨਹੀਂ ਤੋ ਕਮ ਸੇ ਕਮ ਮੰਨ ਲਈਏ 5000 ਸਾਲ ਪਹਿਲੇ ਕੋਈ ਭਗਤ ਗੁਣੀ ਗੈਣੀ ਸੰਤ ਮਹਾਤਮਾ ਹੈ ਹੀ ਨਹੀਂ ਸੀ ਕਿਉਂਕਿ ਹੈ ਹੀ ਨਹੀਂ ਕੋਈ ਲਿਖਤੀ ਨਹੀਂ ਮਿਲਦਾ ਕੋਈ ਪ੍ਰੂਫ ਨਹੀਂ ਨੇ ਕੋਈ ਸਬੂਤ ਨਹੀਂ ਨੇ ਡਾਕਟਰ ਰਾਧਾ ਕਿਸ਼ਨ ਕਹਿੰਦੇ ਨੇ ਘਟ ਤੋ ਘਟ ਵੇਦ ਹਜ਼ਾਰ ਸਾਲ ਪੁਰਾਣੇ ਨੇ ਔਰ ਇਸ ਤਰ੍ਹਾਂ ਅਜਦੇ ਵਿਦਵਾਨ ਬ੍ਰਾਹਮਣ ਕਹਿੰਦੇ ਨੇ ਤੇ ਧੰਨ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਇਹਨਾਂ ਦੀ ਸੰਬਾਧਨਾ ਜੋ ਕੀਤੀ ਗਈ ਤੇ ਪਹਿਲਾ ਪ੍ਰਕਾਸ਼ ਹੋਇਆ ਘਟ ਤੋਂ ਘਟ 460 ਸਾਲ ਇਤਨੀ ਅਰਸਾ ਬਣਦਾ ਜ਼ਿਆਦਾ ਨਹੀਂ तो हम मान लीए पां हजार साल पिछे धर्म नहीं सी मिडिल ईस्ट देश मान लीए तीन हजार साल पहले कोई धर्म नहीं सी, क्योंकि मूसा तो पहले तो कोई लिखित मिलती नहीं तालमूद तो कोई पुराना धर्म ग्रंथ मिलता नहीं कुरान शरीफ नवी तालमूद पुराने वेद पुराने धन गुरु ग्रंथ साहब जी महाराज नवे ਕਿਤਨੇ ਵੀ ਪੁਰਾਣੇ 3000 ਸਾਲ ਇਸ ਬ੍ਰਹਿਮੰਡ ਨੂੰ ਬਣਿਆ ਅਰਬਾਂ ਖਰਬਾਂ ਸਾਲ ਹੋ ਗਏ। ਔਰ ਕਈ ਬਾਰ ਪਸਰੇ ਪਸਾਰਾ। ਮਹਾਰਾਜ ਕਹਿੰਦੇ ਇਸ ਤਰ੍ਹਾਂ ਦਾ ਪਸਾਰਾ ਕਈ ਦਫਾ ਹੋ ਚੁਕਿਆ ਹੈ। ਹਰਨ ਭਰਨ ਜਾ ਕਾ ਨੇਤਰ ਫੋਰ ਅੱਖ ਦੀ ਪਲਕ ਥੱਲੇ ਤੋਂ ਉੱਪਰ ਆਉਂਦੀ ਹੈ ਪਤਾ ਨਹੀਂ ਕਿਤਨੀਆਂ ਪ੍ਰਥਵੀਆ ਬਣ ਰਹੀਆਂ ਨੇ, ਕਿਤਨੇ ਸੂਰਜ ਬਣ ਰਹੇ ਨੇ। ਕਿਤਨੇ ਚੰ드ਮਾ ਬਣ ਰਹੇ ਨੇ। ਔਰ ਇਸ ਅੱਖ ਦੀ پلਕ ਦੇ ਚ ਪਤਾ ਨਹੀਂ ਕਿਤਨੇ ਮਨੁੱਖ ਜਨਮ ਪਹਿਲੇ ਦੇ ਨੇ ਔਰ ਇਸੇ ਤਰੀਕੇ ਦੇ ਨਾਲ ਕਿਤਨੇ ਜੀਵ ਜੰਤੂ ਬਏ ਹੰਦਰ ਕਿਤਨੇ ਸੂਰਜ ਆ ਰਹੇ ਨੇ ਇਹ ਨਾ ਪਾਸਾਰਾ ਇਹ ਸਭ ਕੁਝ ਤੇ ਅਨਾਦੀ ਹੈ ਤੇ ਧਰਮ ਸਰਵ 5000 ਸਾਲ ਪੁਰਾਣਾ ਮੰਨ ਲਈਏ ਅਗਰ ਕਈ ਨਹੀਂ ਇਸ ਤੋਂ ਪਹਿਲੇ ਵੀ ਸੀ ਤਾਂ ਫਿਰ ਇੱਕ ਪ੍ਰਸ਼ਨ ਖੜਾ ਹੁੰਦਾ ਕਿ ਕਿਹੜੇ ਧਰਮ ਗ੍ਰੰਥ ਤੋਂ ਗਿਆਨ ਲਿਆ ਕਿਉਂਕਿ ਧਰਮ ਗ੍ਰੰਥ ਇਹ ਤੇ ਹੈ ਨਹੀਂ ਸਨ ਕਿਸ ਮੰਦਿਰ ਦੇ ਚ ਬੈਠ ਕੇ ਉਸ ਨੇ ਸਤ ਸੰਗ ਕੀਤਾ ਕਿਉਂਕਿ ਮੰਦਿਰ ਮਸਜਿਦ ਚਰਚ ਗੁਰਦੁਆਰੇ ਤੇ ਹੈ ਨਹੀਂ ਸਨ ਕਿਸ ਅਵਤਾਰੀ પુરੁਸ਼ ਨਾਲ ਜੁੜ ਕੇ ਉਸ ਨੇ ਪ੍ਰਮਾਤਮਾ ਦਾ ਸਬਕ ਲਿਆ ਕਿਉਂਕਿ ਇਹ ਤੇ ਹੈ ਹੀ ਨਹੀਂ ਸਨ मैं फिर दोहरा पांच हजार साल पहले श्री राम नहीं सन साढ़े तीन हजार साल पहले श्री कृष्ण नहीं सी ढाई हजार साल पहले महात्मा बुद्ध स्वामी महावीर नहीं सन अंदाजन दो हजार साल उन्नीस सौ छियानवे चल हैं दो हजार साल पहले ईसा नहीं सी और इसे तरीके दे ਲਾਲ ਬਨ ਪੌਣੇ 1400 ਸਾਲ ਪਹਿਲੇ ਮੁਹੰਮਦ ਸਾਹਿਬ ਨਹੀਂ ਸਨ ਸਵਾ 500 ਸਾਲ ਪਹਿਲੇ ਗੁਰੂ ਨਾਨਕ ਨਹੀਂ ਸਨ ਇਹ ਤੇ ਇਤਿਹਾਸ ਹੈ ਇਹ ਤੇ ਸਾਰਾ ਇਤਿਹਾਸ ਸਾਡੇ ਸਾਹਮਣੇ ਤੋਂ ਧਰਮ ਦਾ ਰੱਬੀ ਰਸ ਦਾ ਇਤਿਹਾਸ ਵੱਧ ਤੋਂ ਵੱਧ 5000 ਸਾਲ ਦੇ दायरे ਚ ਮੰਨ ਲਈਏ ਇਸ ਤੋਂ ਪਿੱਛੇ ਨਹੀਂ ਕਿਉਂਕਿ ਇਸ ਤੋਂ ਪਿੱਛੇ ਧਰਮ ਦੀ ਇਹ ਰੂਪ ਰੇਖਾ ਤੇ ਹੈ ਹੀ ਕੋਈ ਨਹੀਂ ਨਾ ਗੀਤਾ ਹੈ ਨਾ ਵੇਦ ਨੇ ਨਾ ਮੰਦਰ ਨੇ ਨਾ ਮਸਜਿਦਾਂ ਨੇ ਕੁਝ ਵੀ ਨਹੀਂ ਹੈ ਇਸ ਦਾ ਜਵਾਬ ਧੰਗ ਗੁਰੂ ਨਾਨਕ ਨੇ ਬੜੇ ਗਜ਼ਬ ਦਾ ਦਿੱਤਾ ਹੈ ਮੈਂ ਤੁਹਾਡੇ ਸਾਹਮਣੇ ਰੱਖਾ ਅਗਰ ਇਹ ਸਭ ਕੁਝ ਨਹੀਂ ਸੀ ਤੇ ਮੰਨ ਲਈਏ ਫਿਰ ਵੀ ਧਾਰਮਿਕ ਲੋਕ ਹੈ ਸੰ ਵੇਦਾਂ ਤੋਂ ਪਹਿਲੇ ਪ੍ਰਹਿਲਾਦ ਹੋਇਆ ਹੈ ਇਹ ਵੀ ਮੈਰਜ ਕਰਨਾ ਸਤਜੁਗ ਦੇ ਚੋ ਰਿਹਾ ਹੈ राम तो पहले होया कृष्ण तो पहले होया धर्म ग्रंथा तो धार्मिक मंदर तो और इना अवतारी पुरुषों तो अगर पहले धर्म सी तो प्रेरणा कितों ली धर्म की कितों प्रेरणा ली शिक्षा कितों लई ज्ञान कितों लिया इन गुरु नानक देव जी महाराज इंज बयान करते हैं ਨਾਮ ਇੱਕ ਸੱਚ ਦਾ ਆਤਾਰ ਸ਼ਨਾਖਤ ਕੁਦਰਤੀ ਇਹ ਸੱਚੇ হে ਦਿਆਲੂ ਮੈਂ ਤੇਰੀ ਸ਼ਨਾਖਤ ਤੇਰੀ ਕੁਦਰਤ ਦੇ ਚੋਂ ਕੀਤੀ ਕੁਦਰਤ ਨੇ ਜ਼ਰਰੇ ਜ਼ਰਰੇ ਦਾ اے ਕਾਦਰ ਤੇਰਾ ਸੰਦੇਸ਼ ਦਿੱਤਾ ਹੈ ਕੁਦਰਤ ਦੇ ਇੱਕ ਇੱਕ ਕਣ ਨੇ ਤੇਰੀ ਖਬਰ ਦਿੱਤੀ ਹੈ ਕੁਦਰਤ ਦੇ ਇੱਕ ਇੱਕ ਹਿੱਸੇ ਨੇ ਤੇਰੀ ਤਰ੍ਹਾਂ ਮੈਨੂੰ ਪ੍ਰੇਰਿਆ ਹੈ ਕੁਦਰਤ ਨਾਨੇ ਸੱਚ ਦਾ ਅਤਾਰ ਸ਼ਨਾਖਤ ਸ਼ਨਾਖਤ ਕਹਿੰਦੇ ਨੇ ਪਹਿਚਾਣ ਐ ਖੁਦਾ ਮੈਂ ਤੇਰੀ ਪਹਿਚਾਣ ਕੀਤੀ ਮੈਂ ਤੈਨੂੰ ਸਮਝ ਗਏ ਮੈਂ ਤੈਨੂੰ ਜਾਣ ਲਿਆ ਕਿਸ ਤਰ੍ਹਾਂ ਜਾਣਿਆ ਕਿਹੜੇ ਗੁਰੂ ਕੋਲ ਜਾਣਿਆ ਕਿਸ ਧਰਮ ਗ੍ਰੰਥ ਤੋਂ ਪੜਿਆ ਕਿਹੜੇ ਮੰਦਰ ਦੇ ਜਾ ਕੇ ਸਤ ਸੰਗ ਕੀਤਾ ਨਾ ਨੇ ਇੱਕ ਸੱਚ ਦਾ ਆਧਾਰ ਸ਼ਨਾਖਤ ਕੁਦਰਤ ਹੀ ਏਕਾਦਰ ਕੁਦਰਤ ਦੇ ਪੱਤੇ ਪੱਤੇ ਵਿੱਚ ਮੈਂ ਤੇਰਾ ਗਿਆਨ ਪੜਿਆ ਕੁਦਰਤ ਦੇ ਜ਼ਰਰੇ ਜ਼ਰਰੇ ਚੋਂ ਮੈਨੂੰ ਤੇਰੀ ਪ੍ਰੇਰਣਾ ਮਿਲੀ ਕੁਦਰਤ ਨੇ ਹਰ ਅੰਗ ਦਾ ਹਰ ਅੰਗ ਦੇ ਚੋਂ ਤੇਰੇ ਗੀਤ ਸੁਣਾਏ ਮੈਨੂੰ ਮੈਂ ਤੇ ਕੁਰਬਾਨ ਜਾਂਨਾ ਇਸ ਕੁਦਰਤ ਤੋਂ ਬਲਹਾਰੀ ਕੁਦਰਤ ਵਸਿਆ tera ant na jaye lakh main sadgiyan isko ratta bhai sahab bhai veer singh ji di ek nazm main phad samne rakha punjabi de mahan shair aur anubhawi rabbi shair pahalgam de ch baithe san te jinna ne kidre pahalgam dekhe kashmir da sabd bahut khoobsurat khitta ਦੋ ਦਰਿਆ ਉਥੇ ਆ ਕੇ ਮਿਲਦੇ ਨੇ ਕਿਉਂਕਿ ਢਲਾਨ ਵਿੱਚ ਆਉਂਦੇ ਨੇ ਦਰਿਆ ਤੋਂ ਬੜੀ ਰਵਾਨੀ ਹੈ ਬੜੀ ਤੇਜ਼ੀ ਆਵਾਜ਼ ਬੜੀ ਇਤਨਾ ਸ਼ੋਰ ਹੈ ਕਿ ਦੋ ਬੰਦੇ ਕੋਲ ਖੜੇ ਹੋ ਕੇ ਗੱਲ ਕਰਨ ਬੱਲੇ ਕੁਝ ਨਹੀਂ ਪੈਂਦਾ ਇਤਨਾ ਸ਼ੋਰ ਹੈ ਉਹਨਾਂ ਦੋ ਦਰਿਆਵਾਂ ਦਾ ਦਾਰਸ਼ ਨੇ ਦੋ ਤਿੰਨ ਕਿਤਾਬਾਂ ਉੱਥੇ ਹੀ ਕੰਡੇ ਤੇ ਬੈਠ ਕੇ ਲਿਖਿਆ ਨਾ ਮੈਂ ਹਰ ਸਾਲ ਮੈਂ ਨਾ ਦੋ ਮੈਂਨੇ ਲਈ ਜਾਂਦਾ ਸੀ ਉਦੋਂ ਹਾਲਾਤ ਬਹੁਤ ਅੱਛੇ ਸਨ ਭਾਈ ਸਾਹਿਬ ਭਾਈ ਵੀਰ ਸਿੰਘ ਜੀ ਜੂਨ ਜੁਲਾਈ ਦੇ ਵਿੱਚ ਅਕਸਰ ਉੱਥੇ ਚਲੇ ਜਾਂਦੇ ਸਨ ਬੈਠਿਆਂ ਬੈਠਿਆਂ ਉਸ ਦਰਿਆ ਨੂੰ ਆਪ ਦੇ ਅੰਦਰੋਂ ਇੱਕ ਨਜ਼ਮ ਭਰੀਏ ਰਹਿੰਦਾ ਵਗਦਾ ਪਾਣੀ ਤੱਕ ਕੇ ਦਿਲ ਮੇਰਾ ਵਗ ਟੁਰਿਆ ਦਾੜ੍ਹਾ ਨਿਰਮਲ ਸਵੱਛ ਤੇ ਸੋਣਾ ਦਿਲ ਉਸ ਅੰਦਰ ਖੁਰਿਆ ਐ ਪਰ ਦਾੜ੍ਹੀ ਚੀਸ ਸੀ ਉੱਠੀ ਜਾਂ ਪਥਰਾ ਨਾਲ ਵੱਜਾ ਠੇਡੇ ਠੁੱਡੇ ਖਾ ਕੇ ਆਖਰ ਪਿੱਛਾਂ ਘਰ ਨੋ ਮੁੜਿਆ ਚਟਾਨਾ ਬੜੀਆਂ ਪੱਥਰ ਬੜੇ ਨੇ ਪਾਣੀ ਟਕਰਾਂਦਾ ਪਿੱਛੇ ਮੁੜਦਾ ਠੇਡੇ ਠੁੱਡੇ ਖਾ ਕੇ ਆਖਰ ਪਿੱਛਾਂ ਘਰ ਨੋ ਮੁੜਿਆ ਕਿਛੇ ਮੁੜਦੇ ਪਾਣੀ ਤੱਕ ਕੇ ਮਾਰੀ ਇੱਕ ਕਿਲਕਾਰੀ ਠੋਕਰਾਂ ਬਾਜ਼ ਨਾ ਮੰਜ਼ਿਲ ਮਿਲਦੀ ਦੁਖਾਂ ਬਾਜ਼ ਨਾ ਯਾਰੀ ਬਿਨਾਂ ਵਿਛੋੜੇ ਦੀ ਪੀੜਾ ਤੋਂ ਮਿਲਾਬ ਕਿੱਥੇ ਬਿਨਾਂ ਠੋਕਰਾਂ ਤੋਂ ਮੰਜ਼ਿਲ ਕਿੱਥੇ ਐ ਪਾਣੀ ਮਿਲੇਗਾ ਤੇ ਸਹੀ ਤੈਨੂੰ ਸਾਗਰ ਪਰ ਕਿਤਨੀਆਂ ਚਟਾਨਾਂ ਨਾਲ ਟਕਰਾ ਕੇ ਕਿਤਨੇ ਪਥਰਾਂ ਨਾਲ ਟਕਰਾ ਤੇ ਕਿਤਨੀ ਮੰਜ਼ਿਲ ਤੈਅ ਕਰਕੇ ਕੋ ਚਿੰਗਾ ਦੇ ਸਹੀ। ਆਈਦੀ ਕਥਾ ਦੇ ਵਿੱਚ ਸੰਤ ਸਿੰਘ ਮਸਕੀਨ ਜੀ ਦੱਸਦੇ ਪਏ ਨੇ ਕਿ ਦੁਨੀਆ ਉੱਤੇ ਮਨੁੱਖ ਕਿਦੋਂ ਆਇਆ 4-5 ਹਜ਼ਾਰ ਸਾਲ ਪੁਰਾਣੀ ਜਿਹੜੀ ਇਹ ਤਾਰੀਖ ਉਹਦੇ ਬਾਰੇ ਦੱਸਦੇ ਪਏ ਆ ਕਿ ਦੌਰ ਜਿਹੜਾ 4-5 ਸਾਲ ਪਹਿਲਾਂ ਦਾ 4-5 ਹਜ਼ਾਰ ਸਾਲ ਪਹਿਲਾਂ ਦਾ ਵੀਰੋ ਇਹ ਗੱਲ ਬਿਲਕੁਲ ਅਹੀ ਕਰਦਾ ਕਿ ਮਨੁੱਖ ਜਦੋਂ ਆਇਆ ਤੇ ਅੱਲਾ ਪਾਗ ਦੀ ਜ਼ਾਤ ਬਾਏ ਗੁਰੂ ਨੇ ਉਹਨੂੰ ਇਹ ਹੁਕਮ ਦਿੱਤਾ ਸੀ ਕਿ ਤੂੰ ਨੇਕ ਤੇ ਚੰਗੇ ਕੰਮ ਕਰੇ ਦੁਨੀਆ ਤੇ ਜਾ ਕੇ ਤੇ ਵੀ ਉਹ ਜਦੋਂ ਹਾਸਤਾ ਹਾਸਤਾ ਮਨੁੱਖ ਵਧਦੇ ਗਏ ਇਨਸਾਨ ਵਧਦੇ ਗਏ ਤੇ ਫਿਰ ਉਹਨਾਂ ਵਿੱਚੋਂ ਚੰਗੇ ਵੀ ਹੁੰਦੇ ਗਏ ਤੇ ਮਾੜੇ ਵੀ ਹੁੰਦੇ ਗਏ ਤੇ ਜਿਹੜੇ ਚੰਗੇ ਆ ਅੱਲਾ ਦੇ ਨੇਕ ਬੰਦੇ ਆ ਫਕੀਰ ਸੰਤ ਨੇ ਉਹ ਲੋਕਾਂ ਨੂੰ ਅੱਜ ਵੀ ਨੇਕ ਤੇ ਅਛਾਈ ਦੀ ਤਰਫ ਬੁਲਾਉਂਦੇ ਬੁਰਾਈ ਤੋਂ ਬਚਾਉਂਦੇ ਆ ਤੇ ਜਿਹੜੇ ਬੁਰੇ ਹੋ ਗਏ ਸ਼ੈਤਾਨ ਦੇ ਪੈਰੋਕਾਰ ਹੋ ਗਏ ਸ਼ੈਤਾਨ ਦੇ ਦਸੇ ਹੋਏ ਰਸਤਿਆਂ ਤੇ ਚੱਲ ਪਏ ਉਹ ਅੱਜ ਵੀ ਲੋਕਾਂ ਨੂੰ ਭੜਕਾਉਂਦੇ ਆ ਬੁਰੇ ਕੰਮ ਕਰਦੇ ਆ ਕਿਸੇ ਦਾ ਮਾਲ ਖਾਂਦੇ ਆ ਕਿਸੇ ਗਰੀਬ ਨਾਲ ਜ਼ਿਆਤੀ ਕਰਦੇ ਆ ਕਿਸੇ ਨਾ ਗਾਲਮ ਗਲੋਚ ਲੜਾਈ ਕਰਦੇ ਹਰ ਪੁੱਠਾ ਕੰਮ ਕਰਦੇ ਆ ਉਹ ਅੱਜ ਵੀ ਸ਼ੈਤਾਨ ਦੇ ਰਸਤੇ 'ਤੇ ਚੱਲਦੇ ਪਏ ਆ ਤੇ ਵੀਰੋ ਦੁਨੀਆ ਉੱਤੇ ਦੋ ਤਰ੍ਹਾਂ ਦੇ ਮਨੁੱਖੇ ਕੱਛੇ ਤੇ ਬੁਰੇ ਤੇ ਇਸ ਕਰਕੇ ਵੀਰੋ ਤੁਹਾਨੂੰ ਚਾਹੀਦਾ ਕੋਸ਼ਿਸ਼ ਕਰੋ ਕਿ ਉਹਨਾਂ ਮਨੁੱਖਾਂ ਵਰਗੇ ਬਣੋ ਉਹਨਾਂ ਇਨਸਾਨਾਂ ਵਰਗੇ ਬਣੋ ਜਿਹੜੇ ਅੱਲਾਹ ਦੇ ਨੇਕ ਇਨਸਾਨ ਆ ਜਿਹੜੇ ਲੋਕਾਂ ਦਾ ਭਲਾ ਕਰਦੇ ਲੋਕਾਂ ਨੂੰ ਨੇਕ ਰਸਤੇ 'ਤੇ ਬੁਲਾਉਂਦੇ ਲੋਕਾਂ ਨੂੰ ਬੁਰਾਈ ਤੋਂ ਬਚਾਉਂਦੇ ਆ ਉਹਨਾਂ ਦਾ ਅੱਛਾ ਸੋਚਦੇ ਆ ਕਿਉਂਕਿ ਜਦੋਂ ਤੁਸੀਂ ਲੋਕਾਂ ਦਾ ਅੱਛਾ ਸੋਚੋਗੇ ਤੇ ਤੁਹਾਡੇ ਨਾਲ ਵੀਰੋ ਅੱਛਾ ਹੋਣਾ ਸ਼ੁਰੂ ਹੋ ਜਾਏਗਾ ਬਹੁਤ ਵਧੀਆ ਕਥਾ ਸੀ ਇਸ ਬਾਰੇ ਤੁਹਾਡਾ ਕੀ ਖਿਆਲ ਹੈ ਕਮੈਂਟਸ ਕਰਕੇ ਆਪਣੀ ਰਾਏ ਦਾ اظہار لازਮੀ ਕਰਿਓ ਆਪਣਾ ਰੱਖੋ ਤੇ ਸਾਰਾ ਖਿਆਲ ਰੱਬ ਰੱਖੇ